ਤੁਹਾਡਾ electrical mind maker YouTube channel ਤੇ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ ਪੰਜਾਬ ਸਰਕਾਰ ਦੁਆਰਾ ਵੱਖ-ਵੱਖ ਵਿਭਾਗਾਂ ਵਿੱਚ ਜਿੰਨੀਆਂ ਵੀ ਅਸਾਮੀਆਂ ਦੀ ਭਰਤੀ ਕੀਤੀ ਜਾਂਦੀ ਹੈ, ਉਹਨਾਂ ਦੇ ਲਈ ਪੰਜਾਬੀ ਭਾਸ਼ਾ ਦਾ ਗਿਆਨ ਹੋਣਾ ਜ਼ਰੂਰੀ ਹੈ। ਇਸ ਤੋਂ ਪਹਿਲਾਂ ਵੀ ਪੰਜਾਬੀ ਸਬਜੈਕਟ ਜਿਹੜਾ ਮੈਟ੍ਰਿਕ ਲੈਵਲ ਤੇ ਪਾਸ ਹੋਣਾ ਜ਼ਰੂਰੀ ਸੀਗਾ ਔਰ ਹੁਣ ਵੀ ਜ਼ਰੂਰੀ ਹੈਗਾ, ਲੇਕਿਨ ਵੱਖਰੇ ਤੌਰ ਤੇ ਕੀ ਕੀਤਾ ਗਿਆ ਕਿ ਪੰਜਾਬੀ ਭਾਸ਼ਾ ਦਾ ਇੱਕ ਪੇਪਰ ਲਿਆ ਜਾਂਦਾ ਹੈਗਾ ਪੰਜਾਬੀ ਲੈਂਗੁਏਜ ਨਾਲ ਸੰਬੰਧਿਤ। ਇਸ ਨੂੰ ਅਸੀਂ ਕੁਆਲੀਫਾਈਂਗ ਪੇਪਰ ਵੀ ਕਹਿ ਸਕਦੇ ਹਾਂ। ਇਸ ਪੇਪਰ ਨੂੰ ਪਾਸ ਕੀਤੇ ਤੋਂ ਬਿਨਾਂ ਜਿਹੜਾ ਤੁਹਾਡਾ ਟੈਕਨੀਕਲ ਫੀਲਡ ਦਾ ਜਾਂ ਤੁਹਾਡੇ ਵਿਸ਼ੇ ਨਾਲ ਸੰਬੰਧਿਤ ਜਿਹੜਾ ਪੇਪਰ ਹੋਏਗਾ, ਉਹ ਚੈੱਕ ਨਹੀਂ ਹੋਏਗਾ ਜੇ ਤੁਸੀਂ ਪੰਜਾਬੀ ਭਾਸ਼ਾ ਦਾ ਗਿਆਨ ਨਹੀਂ ਰੱਖਦੇ। ਸੋ ਇਸ ਦੇ ਲਈ ਪੰਜਾਬੀ ਭਾਸ਼ਾ ਦਾ ਜਿਹੜਾ ਪੇਪਰ ਹੈ, ਉਹ ਪਾਸ ਹੋਣਾ ਜ਼ਰੂਰੀ ਹੈ। ਜਿਵੇਂ ਫਿਰ ਮੈਂ ਤੁਹਾਨੂੰ ਦੁਬਾਰਾ ਦੱਸ ਦੇਵਾਂ, ਚਾਹੇ ਤੁਸੀਂ ਟੈਕਨੀਕਲ ਫੀਲਡ ਦੇ ਵਿੱਚ ਜਾ ਰਹੇ ਹੋ ਜਾਂ ਕਲੈਰੀਕਲ ਜਾਂ ਸੁਪਰਵਾਈਜ਼ਰ, ਜੇਈ, ਕਿਸੇ ਵੀ ਵਿਭਾਗ ਦੇ ਪਟਵਾਰੀ ਜਾਂ ਇਸ ਤੋਂ ਇਲਾਵਾ ਜਿਸ ਤਰ੍ਹਾਂ ਲਾਈਨਮੈਨ, ਅਸਿਸਟੈਂਟ ਲਾਈਨਮੈਨ, ਕੋਈ ਵੀ ਭਰਤੀ ਹੈਗੀ ਆ, ਉਹਦੇ ਲਈ ਜਿਹੜਾ ਤੁਹਾਡਾ ਸੰਬੰਧਿਤ ਵਿਸ਼ੇ ਨਾਲ ਜਿਹੜਾ ਸਿਲੇਬਸ ਦਿੱਤਾ ਗਿਆ, ਉਸ ਤੋਂ ਵੱਖਰਾ ਪਹਿਲਾਂ ਇੱਕ ਪੰਜਾਬੀ ਭਾਸ਼ਾ ਦਾ ਟੈਸਟ ਲਿਆ ਜਾਂਦਾ, ਜਿਸ ਨੂੰ ਪਾਸ ਕਰਨਾ ਜ਼ਰੂਰੀ ਹੈਗਾ। ਇਸ ਚੈਨਲ ਤੇ ਅਸੀਂ ਇਲੈਕਟ੍ਰੀਕਲ ਫੀਲਡ ਨਾਲ ਸੰਬੰਧਿਤ ਵੱਖ-ਵੱਖ ਪੋਸਟਾਂ ਦੇ ਲਈ ਜਿਹੜੀਆਂ ਵੀਡੀਓ ਬਣਾਉਂਦੇ ਹੈਗੇ ਆ ਔਰ ਇਹਨਾਂ ਵੀਡੀਓ ਵੀ ਆਉਂਦੀਆਂ ਰਹਿਣਗੀਆਂ। ਉਸ ਦੇ ਨਾਲ ਹੀ ਅਸੀਂ ਪੰਜਾਬੀ ਭਾਸ਼ਾ ਦੀ ਤਿਆਰੀ ਦੇ ਲਈ ਵੀ ਜਿਹੜੀਆਂ ਵੀਡੀਓ ਬਣਾਵਾਂਗੇ। ਪੰਜਾਬੀ ਲੈਂਗੁਏਜ ਨਾਲ ਸੰਬੰਧਿਤ ਜਿਹੜੇ ਵਿਸ਼ੇ ਹੈਗੇ ਆ, ਉਹਨਾਂ ਨੂੰ ਇਸ ਵੀਡੀਓ ਦੇ ਵਿੱਚ ਸ਼ਾਮਲ ਕੀਤਾ ਜਾਊਗਾ ਤਾਂ ਕਿ ਤੁਹਾਡੇ ਕਿਸੇ ਵੀ ਅਸਾਮੀ ਦੇ ਲਈ ਜਿਹੜੀ ਵਧੀਆ ਤਰੀਕੇ ਨਾਲ ਤਿਆਰੀ ਹੋ ਸਕੇ ਔਰ ਤੁਸੀਂ ਵਧੀਆ ਢੰਗ ਨਾਲ ਸਕੋਰ ਪ੍ਰਾਪਤ ਕਰਕੇ ਕਿਸੇ ਡਿਪਾਰਟਮੈਂਟ ਦੇ ਵਿੱਚ ਜੌਬ ਲੈ ਸਕੋ। ਸੋ ਪੰਜਾਬੀ ਭਾਸ਼ਾ ਦੇ ਸੰਬੰਧਿਤ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇਸ ਪੇਪਰ ਦੇ ਵਿੱਚ ਜਿਹੜਾ ਸਿਲੇਬਸ ਹੈ, ਚਾਹੇ ਉਹ ਕਿਸੇ ਵੀ ਅਸਾਮੀ ਦੇ ਲਈ ਅਸੀਂ ਤਿਆਰੀ ਕਰਦੇ ਹੈਗੇ ਆ, ਇਹ ਸਿਲੇਬਸ ਜਿਹੜਾ ਦਿੱਤਾ ਗਿਆ, ਇਸ ਦੇ ਵਿੱਚੋਂ ਜਿਹੜਾ ਪੇਪਰ ਆਵੇਗਾ। ਸੋ ਅਸੀਂ ਜਾਣਦੇ ਹਾਂ ਕਿ ਕਿਹੜੇ-ਕਿਹੜੇ ਟੌਪਿਕ ਹੈ ਜਿਹੜੇ ਸਾਨੂੰ ਇਸ ਸਿਲੇਬਸ ਦੇ ਵਿੱਚ ਤਿਆਰੀ ਕਰਨੀ ਪੈਣੀ ਹੈਗੀ ਆ। ਸਭ ਤੋਂ ਪਹਿਲਾਂ ਹੈਗਾ ਗੁਰੂ ਸਾਹਿਬਾਨ ਦੀ ਜੀਵਨੀ ਅਤੇ ਰਚਨਾਵਾਂ, ਇਹ ਹੈਗਾ। ਸੈਕਿੰਡ ਹੈਗਾ ਵਿਰੋਧੀ ਸ਼ਬਦ, ਯਾਨੀ ਕਿ ਵਿਰੋਧ ਅਰਥ ਰੱਖਣ ਵਾਲੇ ਸ਼ਬਦ ਅਤੇ ਸਮਾਨ ਅਰਥ ਰੱਖਣ ਵਾਲੇ ਸ਼ਬਦ। ਤੀਸਰਾ ਹੈਗਾ ਅਖਾਣ, ਫਿਰ ਮੁਹਾਵਰੇ, ਅਗੇਤਰ ਔਰ ਪਿਛੇਤਰ ਕਿਸ ਤਰ੍ਹਾਂ ਆਪਾਂ ਨਾਲ ਜੋੜਦੇ ਹੈਗੇ ਆ, ਵਚਨ ਬਦਲੋ ਔਰ ਲਿੰਗ ਬਦਲੋ। ਇਸ ਤੋਂ ਨੈਕਸਟ ਹੈ ਸ਼ਬਦ ਦੇ ਭੇਦ, ਵਿਸ਼ਰਾਮ ਚਿੰਨ੍ਹ ਔਰ ਸ਼ਬਦ ਅਤੇ ਵਾਕਾਂ ਨੂੰ ਸ਼ੁੱਧ ਕਰਕੇ ਲਿਖਣਾ। ਇਸੇ ਤਰ੍ਹਾਂ ਅੰਗਰੇਜ਼ੀ ਸ਼ਬਦਾਂ ਦਾ ਪੰਜਾਬੀ ਦੇ ਵਿੱਚ ਸ਼ੁੱਧ ਰੂਪ ਜਿਹੜਾ ਲਿਖਣਾ ਹੈਗਾ, ਇਹ ਵੀ ਇਸ ਸਿਲੇਬਸ ਦੇ ਵਿੱਚ ਆਉਂਦਾ। ਤੇ ਇਸ ਤੋਂ ਇਲਾਵਾ ਜਿਹੜਾ ਪੰਜਾਬ ਦੀ ਹਿਸਟਰੀ, ਯਾਨੀ ਕਿ ਇਤਿਹਾਸ ਔਰ ਸੱਭਿਆਚਾਰ ਵੀ ਇਸ ਪੇਪਰ ਦੇ ਵਿੱਚ, ਸਿਲੇਬਸ ਦੇ ਵਿੱਚ ਆਉਂਦਾ ਹੈਗਾ। ਸੋ ਇਸ ਤਰ੍ਹਾਂ ਅਸੀਂ ਅਲੱਗ-ਅਲੱਗ ਟੌਪਿਕ ਵਾਈਜ਼ ਵੀਡੀਓ ਬਣਾਵਾਂਗੇ, ਕਲਾਸ ਇਸੇ ਤਰ੍ਹਾਂ ਬਣਾਉਂਦੇ ਜਾਵਾਂਗੇ। ਸੋ ਉਮੀਦ ਕਰਦੇ ਹਾਂ ਤੁਸੀਂ ਪਹਿਲੇ ਦੀ ਵੀਡੀਓ ਦੀ ਤਰ੍ਹਾਂ ਇਸ ਨੂੰ ਵੀ ਵਧੀਆ ਹੁੰਗਾਰਾ ਦਿਓਗੇ। ਸੋ ਆਓ ਜਾਣਦੇ ਹਾਂ ਅੱਜ ਦੀ ਜਿਹੜੀ ਪਹਿਲੀ ਕਲਾਸ ਦੇ ਬਾਰੇ।
ਅੱਜ ਦੀ ਸਾਡੀ ਪਹਿਲੀ ਕਲਾਸ ਜਿਹੜੀ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਵੀਡੀਓ ਹੈਗੀ ਹੈ, ਉਸ ਦੇ ਵਿੱਚ ਅਸੀਂ ਗੁਰੂ ਸਾਹਿਬਾਨ ਦੀ ਜੀਵਨੀ ਦੇ ਬਾਰੇ ਜਿਹੜੇ ਕੁਐਸਚਨ ਨੇ, ਉਹਨਾਂ ਦੇ ਵਿੱਚੋਂ ਅਸੀਂ ਇਹ ਪਹਿਲੀ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ। ਤਾਂ ਪਹਿਲਾ ਕੁਐਸਚਨ ਹੈ, ਸ੍ਰੀ Guru nanak dev ji ਦਾ ਜਨਮ ਕਿਹੜੇ ਸੰਨ ਵਿੱਚ ਹੋਇਆ ਸੀ? ਆਪਸ਼ਨ ਏ ਹੈ ਪੰਦਰਾਂ ਸੌ ਉਨਤਾਲੀ ਈਸਵੀ, ਆਪਸ਼ਨ ਬੀ ਚੌਦਾਂ ਸੌ ਉਣੱਤਰ ਈਸਵੀ, ਆਪਸ਼ਨ ਸੀ ਚੌਦਾਂ ਸੌ ਛਿਆਨਵੇਂ ਈਸਵੀ ਔਰ ਆਪਸ਼ਨ ਡੀ ਚੌਦਾਂ ਸੌ ਤਰੇਹਠ ਈਸਵੀ। ਤਾਂ ਸ੍ਰੀ Guru nanak dev ji ਦਾ ਜਿਹੜਾ ਜਨਮ ਹੈ, ਉਹ ਚੌਦਾਂ ਸੌ ਉਣੱਤਰ ਈਸਵੀ ਵਿੱਚ ਹੋਇਆ ਸੀ, ਤਾਂ ਆਪਸ਼ਨ ਇਸ ਦੀ ਬੀ ਸਹੀ ਹੈ। ਸੈਕੰਡ ਕੁਐਸਚਨ ਹੈ, ਸ੍ਰੀ Guru nanak dev ji ਦੇ ਪਿਤਾ ਜੀ ਦਾ ਕੀ ਨਾਮ ਹੈ? Option A Mehta Chand, option B Mehta Dev, option C Mehta Kalu ਔਰ ਆਪਸ਼ਨ ਡੀ ਮਹਿਤਾ ਰਾਜ। ਤਾਂ ਸ੍ਰੀ Guru nanak dev ji ਦੇ ਪਿਤਾ ਜੀ ਦਾ ਨਾਮ ਮਹਿਤਾ ਕਾਲੂ ਹੈ, ਤਾਂ ਇਸ ਦੀ ਆਪਸ਼ਨ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਸ੍ਰੀ Guru nanak dev ji ਦੇ ਮਾਤਾ ਜੀ ਦਾ ਕੀ ਨਾਮ ਹੈ? Option A Tripta Devi, option B Savitri Devi, option C Shanti Devi ਔਰ ਆਪਸ਼ਨ ਡੀ ਰਾਜ ਦੇਵੀ। ਤਾਂ ਸ੍ਰੀ Guru nanak dev ji ਦੇ ਮਾਤਾ ਜੀ ਦਾ ਨਾਮ ਤ੍ਰਿਪਤਾ ਦੇਵੀ ਹੈ, ਤਾਂ ਇਸ ਦੀ ਆਪਸ਼ਨ ਏ ਸਹੀ ਹੈ। ਨੈਕਸਟ ਕੁਐਸਚਨ ਹੈ, ਸ੍ਰੀ Guru nanak dev ji ਦਾ ਜਨਮ ਕਿੱਥੇ ਹੋਇਆ ਸੀ? Option A Kartarpur, option B Rai Bhoi the Talwandi, option C Talwandi Sabo ਔਰ ਆਪਸ਼ਨ ਡੀ ਤਲਵੰਡੀ ਚੌਧਰੀਆਂ। ਤਾਂ ਸ੍ਰੀ Guru nanak dev ji ਦਾ ਜਨਮ ਚੌਦਾਂ ਸੌ ਉਣੱਤਰ ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ, ਜਿਸ ਦਾ ਅਜੋਕਾ ਨਾਮ ਨਨਕਾਣਾ ਸਾਹਿਬ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਲਾਹੌਰ ਦੇ ਨਜ਼ਦੀਕ ਹੈ, ਇਸ ਦੀ ਆਪਸ਼ਨ ਅਸੀਂ ਬੀ ਸਹੀ ਕਵਾਂਗੇ। ਰਾਏ ਭੋਏ ਦੀ ਤਲਵੰਡੀ Guru nanak dev ji ਦਾ ਜਨਮ ਸਥਾਨ ਹੈ, ਤਾਂ ਆਪਸ਼ਨ ਇਸ ਦੀ ਬੀ ਸਹੀ ਹੈ। ਨੈਕਸਟ ਕੁਐਸਚਨ ਹੈ, ਸ੍ਰੀ Guru nanak dev ji ਦੀਆਂ ਯਾਤਰਾਵਾਂ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਏ ਯਾਤਰਾ, ਆਪਸ਼ਨ ਬੀ ਸਫ਼ਰ, ਆਪਸ਼ਨ ਸੀ ਉਦਾਸੀਆਂ ਔਰ ਆਪਸ਼ਨ ਡੀ ਉਪਰੋਕਤ ਸਾਰੇ। ਤਾਂ Guru nanak dev ji ਦੁਆਰਾ ਜਿਹੜਾ ਸਮਾਜ ਦੇ ਵਿੱਚ ਕੁਰੀਤੀਆਂ ਨੂੰ ਦੂਰ ਕਰਨ ਲਈ ਔਰ ਸਮਾਜ ਨੂੰ ਉਦੇਸ਼ ਦੇਣ ਲਈ, ਚੰਗਿਆਈਆਂ ਦੇ ਉਦੇਸ਼ ਦੇਣ ਲਈ ਜਿਹੜੀਆਂ ਯਾਤਰਾਵਾਂ ਕੀਤੀਆਂ ਗਈਆਂ, ਉਹਨਾਂ ਨੂੰ ਉਦਾਸੀਆਂ ਦੇ ਨਾਮ ਨਾਲ ਜਾਣਿਆ ਜਾਂਦਾ, ਜਿਹੜੀਆਂ ਕਿ ਚਾਰੋਂ ਦਿਸ਼ਾਵਾਂ ਵਿੱਚ ਉਹਨਾਂ ਨੇ ਕੀਤੀਆਂ ਸੀਗੀਆਂ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ, ਉਦਾਸੀਆਂ। ਨੈਕਸਟ ਕੁਐਸਚਨ ਹੈ, ਸ੍ਰੀ Guru nanak dev ji ਨੇ ਪਹਿਲੀ ਉਦਾਸੀ ਕਿਸ ਦਿਸ਼ਾ ਵੱਲ ਸ਼ੁਰੂ ਕੀਤੀ ਸੀ? ਆਪਸ਼ਨ ਏ ਪੂਰਬ, ਆਪਸ਼ਨ ਬੀ ਪੱਛਮ, ਆਪਸ਼ਨ ਸੀ ਉੱਤਰ ਔਰ ਆਪਸ਼ਨ ਡੀ ਦੱਖਣ। ਤਾਂ ਜਿਹੜੀ ਸ੍ਰੀ Guru nanak dev ji ਦੁਆਰਾ ਜਿਹੜੀਆਂ ਉਦਾਸੀਆਂ ਕੀਤੀਆਂ ਗਈਆਂ ਸੀਗੀਆਂ, ਉਹਨਾਂ ਨੂੰ ਪਹਿਲੀ ਉਦਾਸੀ ਦੇ ਵਿੱਚ ਪੁੱਛਿਆ ਗਿਆ ਕਿਸ ਦਿਸ਼ਾ ਦੇ ਵਿੱਚ ਸ਼ੁਰੂ ਕੀਤੀ ਸੀ, ਤਾਂ ਉਹ ਪੂਰਬ ਦਿਸ਼ਾ ਦੇ ਵਿੱਚ ਸ਼ੁਰੂ ਕੀਤੀ ਸੀ। ਇਸ ਦੀ ਆਪਸ਼ਨ ਏ ਸਹੀ ਹੈ। ਤਾਂ ਉਹ ਪੂਰਬ ਦਿਸ਼ਾ ਦੇ ਵਿੱਚ ਪੰਜਾਬ ਤੋਂ ਜਿਹੜਾ ਉੱਤਰਾਖੰਡ, ਉੱਤਰ ਪ੍ਰਦੇਸ਼, ਬਿਹਾਰ, ਨੇਪਾਲ, ਸਿੱਕਮ, ਭੂਟਾਨ, ਢਾਕਾ, ਅਸਾਮ, ਨਾਗਾਲੈਂਡ, ਤ੍ਰਿਪੁਰਾ, ਇਸ ਦਿਸ਼ਾ ਵੱਲ ਨੂੰ, ਜਿਹੜੀ ਪੂਰਬ ਵੱਲ ਜਿਹੜੀ ਦਿਸ਼ਾ ਸੀ, ਉਸ ਦਿਸ਼ਾ ਵੱਲ ਨੂੰ ਉਹਨਾਂ ਨੇ ਪਹਿਲੀ ਉਦਾਸੀ ਜਿਹੜੀ ਕੀਤੀ ਸੀਗੀ।
ਨੈਕਸਟ ਕੁਐਸਚਨ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਦੂਸਰੀ ਉਦਾਸੀ ਕਿਸ ਦਿਸ਼ਾ ਵੱਲ ਸ਼ੁਰੂ ਕੀਤੀ ਸੀ? ਆਪਸ਼ਨ ਏ ਉੱਤਰ, ਆਪਸ਼ਨ ਬੀ ਦੱਖਣ, ਆਪਸ਼ਨ ਸੀ ਪੂਰਬ, ਆਪਸ਼ਨ ਡੀ ਪੱਛਮ। ਤਾਂ Guru nanak dev ji ਦੁਆਰਾ ਜਿਹੜੀ ਦੂਸਰੀ ਉਦਾਸੀ ਸੀ, ਉਹ ਦੱਖਣ ਦਿਸ਼ਾ ਵੱਲ ਜਿਹੜੀ ਕੀਤੀ ਸੀ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ। ਉਸ ਸਮੇਂ ਉਹਨਾਂ ਨੇ ਜਿਹੜੇ ਤਕਰੀਬਨ ਸੱਤ ਸਾਲ ਦਾ ਜਿਹੜਾ ਸਮਾਂ ਸੀ, ਇਸ ਉਦਾਸੀ ਤੇ ਲੱਗਿਆ, ਜਿਹੜੀ ਕਿ ਸਮਾਜ ਦੇ ਵਿੱਚ ਸ਼ਾਂਤੀ ਔਰ ਭਾਈਚਾਰੇ ਦੇ ਵਜੋਂ ਜਿਹੜੀ ਇਹ ਉਦਾਸੀ ਜਿਹੜੀ ਸਾਊਥ ਦਿਸ਼ਾ ਦੇ ਵਿੱਚ ਕੀਤੀ ਸੀਗੀ। ਤਾਂ ਇਸ ਦੀ ਆਪਸ਼ਨ ਬੀ ਸਹੀ ਹੈ, ਦੱਖਣ ਦਿਸ਼ਾ ਵੱਲ। ਨੈਕਸਟ ਕੁਐਸਚਨ ਹੈ, ਕਰਤਾਰਪੁਰ ਜਿਹੜਾ ਕਿ ਪਾਕਿਸਤਾਨ ਵਿੱਚ ਹੈ, ਕਿਹੜੀ ਨਦੀ ਤੇ ਸਥਿਤ ਹੈ? Option A Sutlej, option B Chenab, option C Beas ਔਰ ਆਪਸ਼ਨ ਡੀ ਰਾਵੀ। ਤਾਂ ਜਿਹੜਾ ਕਰਤਾਰਪੁਰ ਹੈ, ਪਾਕਿਸਤਾਨ ਦੇ ਵਿੱਚ ਅੱਜ ਦੇ ਸਮੇਂ ਵਿੱਚ ਹੈਗਾ, ਤਾਂ ਇਹ ਜਿਹੜਾ ਸਥਾਨ ਹੈ, ਇਹ ਸ੍ਰੀ Guru nanak dev ji ਦਾ ਜਿਹੜਾ ਲਾਸਟ ਸਟੇ ਸੀਗਾ, ਜਿੱਥੇ ਉਹਨਾਂ ਨੇ ਖੇਤੀ ਕੀਤੀ ਸੀਗੀ ਚਾਰੋਂ ਦਿਸ਼ਾਵਾਂ ਵਿੱਚ ਉਦਾਸੀਆਂ ਕਰਨ ਤੋਂ ਬਾਅਦ। ਤਾਂ ਇਹ ਜਿਹੜਾ ਸਥਾਨ ਹੈਗਾ ਕਰਤਾਰਪੁਰ, ਇਹ ਰਾਵੀ ਨਦੀ ਦੇ ਨਜ਼ਦੀਕ ਹੈਗਾ, ਰਾਵੀ ਨਦੀ ਤੇ ਸਥਿਤ ਹੈਗਾ। ਤਾਂ ਇਸ ਦੀ ਆਪਸ਼ਨ ਜਿਹੜੀ ਹੈ ਉਹ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, Guru nanak dev ji ਦੇ ਜਨਮ ਸਮੇਂ ਪੰਜਾਬ ਵਿੱਚ ਕਿਹੜੇ ਰਾਜਵੰਸ਼ ਦਾ ਰਾਜ ਸੀ? ਯਾਨੀ ਕਿ ਉਸ ਸਮੇਂ ਕਿਸ ਦਾ ਰਾਜ ਚੱਲ ਰਿਹਾ ਸੀ Guru nanak dev ji ਦੇ ਜਨਮ ਸਮੇਂ? ਆਪਸ਼ਨ ਏ ਮੁਗਲ ਖਾਨਦਾਨ, ਆਪਸ਼ਨ ਬੀ ਲੋਧੀ ਖਾਨਦਾਨ, ਆਪਸ਼ਨ ਸੀ ਖਿਲਜੀ ਖਾਨਦਾਨ, ਆਪਸ਼ਨ ਡੀ ਮਰਾਠਾ ਖਾਨਦਾਨ। ਤਾਂ ਜਿਸ ਸਮੇਂ Guru nanak dev ji ਦਾ ਜਨਮ ਹੋਇਆ ਸੀ, ਉਸ ਸਮੇਂ ਪੰਜਾਬ ਦੇ ਵਿੱਚ ਜਿਹੜਾ ਲੋਧੀ ਖਾਨਦਾਨ ਦਾ ਰਾਜਵੰਸ਼ ਚੱਲ ਰਿਹਾ ਸੀ, ਇਸ ਦਾ ਰਾਜ ਚੱਲ ਰਿਹਾ ਸੀਗਾ। ਤਾਂ ਇਸ ਦੀ ਆਪਸ਼ਨ ਬੀ ਸਹੀ ਹੈ। ਨੈਕਸਟ ਕੁਐਸਚਨ ਹੈ, ਭਾਈ ਲਾਲੋ ਕੌਣ ਸੀ? ਆਪਸ਼ਨ ਏ ਚੋਰ, ਆਪਸ਼ਨ ਬੀ ਅਮੀਰ ਵਿਅਕਤੀ, ਆਪਸ਼ਨ ਸੀ ਤਰਖਾਨ ਔਰ ਆਪਸ਼ਨ ਡੀ ਲੁਹਾਰ। ਤਾਂ ਜਿਹੜਾ ਭਾਈ ਲਾਲੋ ਦੇ ਬਾਰੇ ਪੁੱਛਿਆ ਗਿਆ ਕਿ ਇਹ ਕੌਣ ਸੀਗਾ, ਤਾਂ ਜਦੋਂ Guru nanak dev ji ਨੇ ਉਦਾਸੀ ਸ਼ੁਰੂ ਕੀਤੀ ਸੀ, ਪਹਿਲੀ ਉਦਾਸੀ ਸ਼ੁਰੂ ਕੀਤੀ ਸੀ, ਤਾਂ ਉਹ ਸਭ ਤੋਂ ਪਹਿਲਾਂ ਸੈਦਪੁਰ ਪਹੁੰਚੇ ਸੀਗੇ। ਤਾਂ ਸੈਦਪੁਰ ਦੇ ਵਿੱਚ ਜਿਹੜਾ ਭਾਈ ਲਾਲੋ ਜਿਹੜਾ ਸੀਗਾ, ਉਹ ਇੱਕ ਤਰਖਾਨ ਸੀਗਾ, ਜਿਸ ਦੇ ਘਰ ਉਹ ਠਹਿਰੇ ਸਨ। ਤਾਂ ਉਸ ਜਗ੍ਹਾ ਤੋਂ ਉਹਨਾਂ ਨੇ ਪਹਿਲੀ ਉਦਾਸੀ ਦੀ ਜਿਹੜੀ ਸ਼ੁਰੂਆਤ ਕੀਤੀ ਸੀ। ਤਾਂ ਇਸ ਦੀ ਆਪਸ਼ਨ ਜਿਹੜੀ ਹੈ, ਪੁੱਛਿਆ ਗਿਆ ਸੀਗਾ ਕਿ ਭਾਈ ਲਾਲੋ ਕੌਣ ਸੀ, ਤਾਂ ਉਹ ਇੱਕ ਤਰਖਾਨ ਸੀਗਾ ਸੈਦਪੁਰ ਦੇ ਵਿੱਚ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਮਲਿਕ ਭਾਗੋ ਕੌਣ ਸੀ? ਆਪਸ਼ਨ ਏ ਲੁਹਾਰ, ਆਪਸ਼ਨ ਬੀ ਠੱਗ, ਆਪਸ਼ਨ ਸੀ ਸ਼ਹਿਰ ਦਾ ਅਮੀਰ ਵਿਅਕਤੀ ਔਰ ਆਪਸ਼ਨ ਡੀ ਚੋਰ। ਤਾਂ ਮਲਿਕ ਭਾਗੋ ਬਾਰੇ ਪੁੱਛਿਆ, ਪਹਿਲਾਂ ਭਾਈ ਲਾਲੋ ਬਾਰੇ ਪੁੱਛਿਆ ਸੀ, ਤਾਂ ਸੈਕੰਡ ਕੁਐਸਚਨ ਹੈ ਜਿਹੜਾ ਉਸ ਦੇ ਵਿੱਚ ਮਲਿਕ ਭਾਗੋ ਦੇ ਬਾਰੇ ਪੁੱਛਿਆ ਗਿਆ। ਤਾਂ ਜਿਸ ਸਮੇਂ Guru nanak dev ji ਦੀ ਪਹਿਲੀ ਉਦਾਸੀ ਵੇਲੇ ਜਦੋਂ ਸੈਦਪੁਰ ਪਹੁੰਚੇ ਸੀਗੇ, ਤਾਂ ਉਸ ਸਮੇਂ ਭਾਈ ਲਾਲੋ ਜਿਹੜਾ ਸੀ, ਤਰਖਾਨ ਸੀ, ਉਸ ਦੇ ਘਰ ਠਹਿਰੇ ਸੀਗੇ, ਜਦੋਂ ਕਿ ਮਲਿਕ ਭਾਗੋ ਉਸ ਜਿਹੜਾ ਕਸਬਾ ਸੀ, ਸ਼ਹਿਰ ਸੀਗਾ ਸੈਦਪੁਰ, ਉਸ ਸ਼ਹਿਰ ਦਾ ਇੱਕ ਅਮੀਰ ਵਿਅਕਤੀ ਸੀਗਾ, ਜਿਸ ਦੇ ਕਿ ਘਰ ਬੁਲਾਵੇ ਤੇ Guru nanak dev ji ਨਹੀਂ ਗਏ ਸੀ, ਕਿਉਂਕਿ ਉਸ ਵਿਅਕਤੀ ਦੁਆਰਾ ਬੇਈਮਾਨੀ ਨਾਲ ਧਨ ਕਮਾਇਆ ਹੋਇਆ ਸੀ, ਲੋਕਾਂ ਦਾ ਖੂਨ ਚੂਸਿਆ ਹੋਇਆ ਸੀਗਾ, ਤਾਂ ਉਹ ਉਹਨਾਂ ਦੇ ਘਰ Guru nanak dev ji ਨੇ ਜਾਣ ਤੋਂ ਮਨਾ ਕਰ ਦਿੱਤਾ ਸੀਗਾ। ਤਾਂ ਇਹ ਮਲਿਕ ਭਾਗੋ ਜਿਹੜਾ ਸੀਗਾ, ਉਹ ਸ਼ਹਿਰ ਦਾ ਅਮੀਰ ਵਿਅਕਤੀ ਸੀ। ਤਾਂ ਆਪਸ਼ਨ ਇਸ ਦੀ ਸੀ ਸਹੀ ਹੈ।
ਨੈਕਸਟ ਕੁਐਸਚਨ ਹੈ, Guru nanak dev ji ਨੇ ਕਿਹੜੀ ਉਦਾਸੀ ਸਮੇਂ ਮਾਨ ਸਰੋਵਰ ਝੀਲ ਦੀ ਯਾਤਰਾ ਕੀਤੀ ਸੀ? ਆਪਸ਼ਨ ਏ ਦੂਸਰੀ ਉਦਾਸੀ, ਆਪਸ਼ਨ ਬੀ ਤੀਸਰੀ ਉਦਾਸੀ, ਆਪਸ਼ਨ ਸੀ ਚੌਥੀ ਉਦਾਸੀ ਔਰ ਆਪਸ਼ਨ ਡੀ ਉਪਰੋਕਤ ਕੋਈ ਵੀ ਨਹੀਂ। ਤਾਂ Guru nanak dev ji ਵੱਲੋਂ ਜਿਹੜੀ ਤੀਸਰੀ ਉਦਾਸੀ ਸ਼ੁਰੂ ਕੀਤੀ ਗਈ ਸੀ, ਉਹ ਤਕਰੀਬਨ ਪੰਦਰਾਂ ਸੌ ਸੋਲਾਂ ਈਸਵੀ ਵਿੱਚ ਮੰਨੀ ਗਈ ਹੈ ਔਰ ਇਹ ਉਦਾਸੀ ਜਿਹੜੀ ਮਾਨਸਰੋਵਰ, ਤਿੱਬਤ, ਚੀਨ, ਲਦਾਖ ਏਰੀਏ ਵੱਲ ਕੀਤੀ ਗਈ ਸੀਗੀ। ਤਾਂ ਇਹ ਤੀਸਰੀ ਉਦਾਸੀ ਸੀਗੀ। ਤੀਸਰੀ ਉਦਾਸੀ ਜਿਹੜੀ ਪੰਦਰਾਂ ਸੌ ਸੋਲਾਂ ਦੇ ਵਿੱਚ ਈਸਵੀ ਵਿੱਚ ਮੰਨੀ ਗਈ ਹੈ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ, ਤੀਸਰੀ ਉਦਾਸੀ। ਨੈਕਸਟ ਕੁਐਸਚਨ ਹੈ, Guru nanak dev ji ਮਲਿਕ ਭਾਗੋ ਅਤੇ ਭਾਈ ਲਾਲੋ ਨੂੰ ਕਿੱਥੇ ਮਿਲੇ ਸਨ? Option A Sultanpur Lodhi, option B Gorakhmatta, option C Khadur Sahib, option D Saidpur. ਤਾਂ ਪਹਿਲੀ ਉਦਾਸੀ ਸੈਦਪੁਰ ਤੋਂ ਸ਼ੁਰੂ ਕੀਤੀ ਸੀਗੀ, ਤਾਂ ਉਸ ਜਗ੍ਹਾ ਦੇ ਉੱਪਰ ਭਾਈ ਲਾਲੋ ਦੇ ਘਰ ਉਹ ਠਹਿਰੇ ਸਨ। ਤਾਂ ਇਸ ਸਥਾਨ ਤੇ ਹੀ ਉਹ ਜਿਹੜੇ ਆ ਭਾਈ ਲਾਲੋ ਔਰ ਮਲਿਕ ਭਾਗੋ ਨੂੰ ਮਿਲੇ ਸੀ, ਤਾਂ ਇਸ ਦੀ ਆਪਸ਼ਨ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਗੋਰਖਮੱਤਾ ਨੂੰ ਅੱਜ ਦੇ ਸਮੇਂ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਆਪਸ਼ਨ ਏ ਚੱਕ ਨਾਨਕ ਦਾ, option B Nanak Matta, option C Guru Matta, option D Guru Ki Kanshi. ਤਾਂ ਅੱਜ ਦੇ ਸਮੇਂ ਗੋਰਖਮੱਤਾ, ਜਿਹੜਾ ਕਿ ਉੱਤਰਾਖੰਡ ਸਟੇਟ ਦੇ ਵਿੱਚ ਹੈ, ਉਸ ਨੂੰ ਨਾਨਕ ਮੱਤਾ ਦੇ ਨਾਮ ਨਾਲ ਜਾਣਿਆ ਜਾਂਦਾ, ਤਾਂ ਇਸ ਦੀ ਆਪਸ਼ਨ ਬੀ ਸਹੀ ਹੈ। ਨੈਕਸਟ ਕੁਐਸਚਨ ਹੈ, ਮੁਗਲ ਸ਼ਾਸਕ ਬਾਬਰ ਦੇ ਕਿਸ ਹਮਲੇ ਦੌਰਾਨ Guru nanak dev ji ਬੰਦੀ ਬਣਾਏ ਗਏ ਸਨ? ਤਾਂ ਮੁਗਲ ਸ਼ਾਸਕ ਜਿਹੜਾ ਬਾਬਰ ਸੀ, ਉਸ ਦੁਆਰਾ ਭਾਰਤ ਉੱਪਰ ਹਮਲੇ ਕੀਤੇ ਗਏ, ਹਿੰਦੁਸਤਾਨ ਦੇ ਉੱਪਰ। ਤਾਂ ਇਸ ਦੇ ਪੁੱਛਿਆ ਗਿਆ ਕਿ ਕਿਹੜੇ ਹਮਲੇ ਦੌਰਾਨ ਉਹਨਾਂ ਨੂੰ ਬੰਦੀ ਬਣਾਇਆ ਗਿਆ। ਆਪਸ਼ਨ ਏ ਪਹਿਲਾ, ਆਪਸ਼ਨ ਬੀ ਦੂਸਰਾ, ਆਪਸ਼ਨ ਸੀ ਤੀਸਰਾ ਔਰ ਆਪਸ਼ਨ ਡੀ ਚੌਥਾ। ਤਾਂ ਜਿਹੜਾ ਤੀਸਰਾ ਹਮਲਾ ਸੀਗਾ ਬਾਬਰ ਦੁਆਰਾ, ਉਸ ਸਮੇਂ Guru nanak dev ji ਨੂੰ ਬੰਦੀ ਬਣਾਇਆ ਗਿਆ, ਤਾਂ ਆਪਸ਼ਨ ਇਸ ਦੀ ਸੀ ਸਹੀ ਹੈ। ਨੈਕਸਟ ਕੁਐਸਚਨ ਹੈ, ਬਾਬਰ ਨੇ Guru nanak dev ji ਨੂੰ ਬੰਦੀ ਬਣਾਉਣ ਤੋਂ ਬਾਅਦ ਕਿੱਥੇ ਕੈਦ ਕੀਤਾ ਸੀ? Option A Kartarpur, option B Lahore, option C Amritsar, option D Saidpur. ਤਾਂ ਜਿਹੜਾ ਬਾਬਰ ਦੁਆਰਾ Guru nanak dev ji ਨੂੰ ਤੀਸਰੇ ਹਮਲੇ ਸਮੇਂ ਬੰਦੀ ਬਣਾਇਆ ਗਿਆ ਸੀ, ਤਾਂ ਉਹਨਾਂ ਨੂੰ ਸੈਦਪੁਰ ਵਿਖੇ ਕੈਦ ਕੀਤਾ ਗਿਆ ਸੀ, ਤਾਂ ਆਪਸ਼ਨ ਇਸ ਦੀ ਡੀ ਸਹੀ ਹੈ। ਨੈਕਸਟ ਕੁਐਸਚਨ ਹੈ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਇਹ ਵਾਕ ਕਿਸ ਧਰਮ ਨਾਲ ਸੰਬੰਧਿਤ ਹੈ? ਆਪਸ਼ਨ ਏ ਹਿੰਦੂ ਧਰਮ, ਆਪਸ਼ਨ ਬੀ ਮੁਸਲਿਮ ਧਰਮ, ਆਪਸ਼ਨ ਸੀ ਈਸਾਈ ਧਰਮ ਔਰ ਆਪਸ਼ਨ ਡੀ ਸਿੱਖ ਧਰਮ। ਤਾਂ ਜਿਹੜਾ ਇਹ ਵਾਕ ਸੀਗਾ, ਇਹ ਸ੍ਰੀ Guru nanak dev ji ਦੁਆਰਾ ਕਹੇ ਗਏ ਨੇ, ਤਾਂ ਆਪਸ਼ਨ ਇਸ ਦੀ ਡੀ ਸਹੀ ਹੈ, ਸਿੱਖ ਧਰਮ ਨਾਲ ਸੰਬੰਧਿਤ ਹੈ ਇਹ ਵਾਕ। ਨੈਕਸਟ ਕੁਐਸਚਨ ਹੈ, ਕਿਸ ਉਦਾਸੀ ਦੌਰਾਨ Guru nanak dev ji ਨੇ ਮੱਕਾ ਅਤੇ ਮਦੀਨਾ ਦੀ ਯਾਤਰਾ ਕੀਤੀ ਸੀ? ਆਪਸ਼ਨ ਏ ਪਹਿਲੀ, ਆਪਸ਼ਨ ਬੀ ਦੂਸਰੀ, ਆਪਸ਼ਨ ਸੀ ਤੀਸਰੀ ਔਰ ਆਪਸ਼ਨ ਡੀ ਚੌਥੀ। ਤਾਂ Guru nanak dev ji ਵੱਲੋਂ ਮੱਕਾ ਮਦੀਨਾ ਦੀ ਜਿਹੜੀ ਯਾਤਰਾ ਕੀਤੀ ਗਈ ਸੀ, ਉਹ ਚੌਥੀ ਉਦਾਸੀ ਦੌਰਾਨ ਕੀਤੀ ਗਈ ਸੀ, ਤਾਂ ਆਪਸ਼ਨ ਇਸ ਦੀ ਡੀ ਸਹੀ ਹੈ।
ਨੈਕਸਟ ਕੁਐਸਚਨ ਹੈ, ਰਬਾਬ ਕੀ ਹੈ? ਆਪਸ਼ਨ ਏ ਸ਼ਸਤਰ, ਆਪਸ਼ਨ ਬੀ ਸ਼ਹਿਰ, ਆਪਸ਼ਨ ਸੀ ਸੰਗੀਤ ਯੰਤਰ ਔਰ ਆਪਸ਼ਨ ਡੀ ਉਪਰੋਕਤ ਕੋਈ ਵੀ ਨਹੀਂ। ਤਾਂ ਜਿਹੜੀ ਰਬਾਬ ਹੈਗੀ ਆ, ਉਹ ਇੱਕ ਸੰਗੀਤ ਯੰਤਰ ਹੈਗਾ ਜਿਹੜਾ ਕਿ Guru nanak dev ji ਦੇ ਨਾਲ ਮਰਦਾਨਾ ਜੀ ਕੋਲ ਕੀਰਤਨ ਸਮੇਂ ਹੁੰਦਾ ਸੀ। ਤਾਂ ਇਸ ਦੀ ਆਪਸ਼ਨ ਸੀ ਸਹੀ ਹੈ, ਰਬਾਬ ਇੱਕ ਸੰਗੀਤ ਯੰਤਰ ਹੈਗਾ। ਨੈਕਸਟ ਕੁਐਸਚਨ ਹੈ, ਜਨੇਊ ਕੀ ਹੈ? ਆਪਸ਼ਨ ਏ ਰੇਸ਼ਮ ਦਾ ਧਾਗਾ, ਆਪਸ਼ਨ ਬੀ ਵਸਤਰ, ਆਪਸ਼ਨ ਸੀ ਗਹਿਣਾ ਔਰ ਆਪਸ਼ਨ ਡੀ ਸੂਤੀ ਧਾਗਾ। ਤਾਂ ਜਨੇਊ ਦੇ ਬਾਰੇ ਪੁੱਛਿਆ। ਜਨੇਊ ਇੱਕ ਪਹਿਚਾਨ ਆ ਹਿੰਦੂ ਧਰਮ ਦੇ ਵਿੱਚ, ਜਿਹੜੀ ਕਿ ਇੱਕ ਰਸਮ ਹੈਗੀ ਆ, ਬੱਚੇ ਨੂੰ ਉਸ ਦੇ ਜਨੇਊ ਪਹਿਨਾਇਆ ਜਾਂਦਾ। ਤਾਂ ਆਪਸ਼ਨ ਜਿਹੜੀਆਂ ਇਸ ਦੇ ਵਿੱਚ ਦਿਖਾਈਆਂ ਗਈਆਂ ਨੇ, ਉਸ ਦੇ ਵਿੱਚ ਜਿਹੜੀ ਆਪਸ਼ਨ ਡੀ ਸਹੀ ਹੈ, ਸੂਤੀ ਧਾਗਾ ਇਹ ਜਨੇਊ ਹੈਗਾ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਸ ਵੀਡੀਓ ਤੋਂ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ ਹੈ ਔਰ ਜਿਹੜੇ ਸਾਥੀ ਇਸ ਚੈਨਲ ਤੇ ਨਵੇਂ ਨੇ, ਉਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਤਾਂ ਕਿ ਤੁਹਾਡੇ ਤੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਔਰ ਤੁਹਾਡੇ ਐਗਜ਼ਾਮ ਦੀ ਤਿਆਰੀ ਵਧੀਆ ਤਰੀਕੇ ਨਾਲ ਹੁੰਦੀ ਰਹੇ। ਔਰ ਵੀਡੀਓ ਨੂੰ ਲਾਸਟ ਤੱਕ ਵੇਖਣ ਲਈ thank you very much.